ਪਿਛਲੇ 10 ਦਿਨ ਤੋਂ ਅਸੀਂ ਲਗਾਤਾਰ ਦੇਖ ਰਹੇ ਹਾਂ ਕਿ Diljit Dosanjh ਜੀ ਜਿਹੜੀਆਂ ਸ਼ੋਅ ਦੀਆਂ ਟਿਕਟਾਂ ਨੇ, ਉਹ ਤਾਂ 5-10 ਮਿੰਟ 'ਚ ਵਿਕ ਜਾਂਦੀਆਂ ਨੇ, ਲੇਕਿਨ 10 ਦਿਨ ਲਗਾਤਾਰ ਹੈ ਜਿਹੜਾ ਉਹ ਲੋਕ ਟਿਕਟਾਂ ਦੀ ਬਲੈਕ ਮਾਰਕੀਟਿੰਗ ਕਰਦੇ ਰਹੇ ਨੇ। ਇਸ ਤੋਂ ਬਾਅਦ ਇੱਕ ਨਵਾਂ ਫਰਾਡ ਹੋਣਾ ਜਿਹੜਾ ਸਾਡੇ ਸਾਹਮਣੇ ਆ ਰਿਹਾ ਸੋਸ਼ਲ ਮੀਡੀਆ ਤੇ, ਉੱਥੇ ਲੋਕ ਕਹਿ ਰਹੇ ਨੇ ਅਗਰ ਤੁਸੀਂ Diljit Dosanjh ਨੂੰ ਮਿਲਣਾ ਹੈ, ਮੀਟ ਐਂਡ ਗਰੀਟ, ਤਾਂ ਸਾਨੂੰ 50,000 ਜਾਂ 60,000 ਰੁਪਈਆ ਦਿਓ ਤਾਂ ਤੁਹਾਡੀ ਅਸੀਂ ਮੀਟਿੰਗ ਕਰਵਾਵਾਂਗੇ। ਸਕਰੋਲ ਕਰੀਦਾ ਇੰਸਟਾਗ੍ਰਾਮ ਜਾਂ ਫੇਸਬੁੱਕ ਤੇ ਜਾਂ WhatsApp ਦੇ ਸਟੇਟਸ ਤੇ, ਤਾਂ ਇੱਕੋ ਚੀਜ਼ ਦਿਖ ਰਹੀ ਹੈ ਵੀ ਦਿਲਜੀਤ ਦੀ ਆਹ ਟਿਕਟ ਅਵੇਲੇਬਲ ਹੈ, ਗੋਲਡ ਵਾਲੀ, ਫੈਨ ਪਿਟ ਵਾਲੀ, ਸਿਲਵਰ ਵਾਲੀ, ਤੇ ਜੋ ਬੇਸ ਪ੍ਰਾਈਸ ਹੈ ਉਹ ਤੋਂ 10-10 ਹਜ਼ਾਰ ਵੱਧ ਵੀ ਮਿਲ ਰਹੀਆਂ ਨੇ।
ਉਹਨਾਂ ਦਾ ਮਕਸਦ ਇਹੀ ਸੀ ਵੀ ਟਿਕਟਾਂ ਲੈ ਕੇ ਅਸੀਂ ਉਹਦੇ ਚੋਂ ਕੁਝ ਕਮਾਈ ਕਰ ਲਾਂਗੇ। ਬਹੁਤ ਸਾਰੇ ਨੰਬਰ ਆਫ ਪਰਸਨਸ ਅਸੀਂ ਜਿਹੜੇ ਆ ਉਹ ਵੈਰੀਫਾਈ ਕੀਤੇ ਆ, ਪਰ ਬਹੁਤ ਇਹਦੇ ਤੇ ਇੱਕ ਇਹ ਵੀ ਰੁਝਾਨ ਜਿਹੜਾ ਦੇਖਣ ਨੂੰ ਮਿਲ ਰਿਹਾ ਵੀ ਬਹੁਤ ਸਾਰੇ ਇਹ ਇਸ ਤਰ੍ਹਾਂ ਦੀ ਠੱਗੀ ਵੀ ਹੋ ਸਕਦੀ ਆ ਦਰਸ਼ਕਾਂ ਦੇ ਨਾਲ। QR code ਦਾ ਵੀ ਇੱਕ ਸਾਹਮਣੇ ਆਇਆ ਵੀ ਉਹ ਕੋਈ ਫਰਜ਼ੀ QR code ਨਾ ਕ੍ਰੀਏਟ ਕਰਕੇ ਉਹਨਾਂ ਨਾਲ ਕੋਈ ਠੱਗੀ ਨਾ ਕਰਨ। ਇਸ ਤਰ੍ਹਾਂ ਦੇ ਦੋ ਤਿੰਨ ਕੇਸ ਵੀ ਰਿਪੋਰਟ ਹੋਏ ਆ।
ਉੱਥੇ ਇੱਕ ਮੈਨੂੰ ਫੇਸਬੁੱਕ ਤੇ ਸਟੇਟਸ ਪਾਇਆ ਲਿਆ, ਉਹ ਕਹਿੰਦੇ ਅਗਰ ਤੁਸੀਂ Diljit Dosanjh ਨੂੰ ਹੋਟਲ ਦੇ ਵਿੱਚ ਮਿਲਣਾ ਚਾਹੁੰਦੇ ਹੋ ਤਾਂ 2 ਮਿੰਟ ਦੀ ਮੀਟਿੰਗ ਦੇ 50,000 ਰੁਪਏ ਹੈ ਤੇ 6 ਮਿੰਟ ਦੀ ਮੀਟਿੰਗ ਦੇ 75,000 ਰੁਪਏ ਹੈ। ਤੇ ਜਦੋਂ ਮੈਂ ਉਹਨਾਂ ਨੂੰ ਕਾਲ ਕੀਤੀ ਤਾਂ ਉਹਨਾਂ ਨੇ ਇਹ ਕਿਹਾ ਵੀ ਹਾਂ, ਅਸੀਂ ਤੁਹਾਡੀ ਮੀਟਿੰਗ ਕਰਾ ਦਿੰਦੇ ਹਾਂ, ਤੁਸੀਂ ਸਾਨੂੰ ਐਡਵਾਂਸ ਪਾਓ।
ਨਹੀਂ ਦੇਖੋ, ਮੈਂ ਇਹ ਕਰ ਰਿਹਾ ਸੀ, ਮੋਨੀਟਰ ਕਰ ਰਿਹਾ ਸੀ, ਪਰ ਇਹ ਹੁਣੇ ਹੀ ਸਾਨੂੰ ਜਿਹੜਾ ਵਾ ਆਮ ਲੋਕਾਂ ਨੂੰ, ਲੁਧਿਆਣਾ ਵਾਸੀਆਂ ਨੂੰ ਅਵੇਅਰ ਕਰਨਾ ਜ਼ਰੂਰੀ ਹੈ ਵੀ ਉਹ ਤੁਹਾਨੂੰ ਐਡਵਾਂਸ ਵਿੱਚ ਤੁਹਾਨੂੰ ਕਿਸੇ ਗੂਗਲ ਪੇ ਰਾਹੀਂ ਪੈਸੇ ਪਾਉਣ ਨੂੰ ਕਹਿ ਸਕਦੇ ਆ। ਬਿਲਕੁਲ ਵੀ ਇਸ ਤਰ੍ਹਾਂ ਦੀ ਕੋਈ ਟ੍ਰਾਂਜੈਕਸ਼ਨ ਨਾ ਕਰਿਓ, ਇਹ ਤੁਹਾਡੇ ਨਾਲ ਇੱਕ ਠੱਗੀ ਕਰਨ ਦਾ ਮੋਡਸ ਆਪਰੈਂਡੀ ਹੈਗਾ।
ਇੱਕ ਤਾਂ ਹੋ ਗਈ ਜੀ ਬਲੈਕ ਮਾਰਕੀਟਿੰਗ, ਟਿਕਟਾਂ ਵੱਧ ਰੇਟ ਤੇ ਵੇਚੀਆਂ। ਦੂਜੀ ਗੱਲ ਅਸੀਂ ਚੰਡੀਗੜ੍ਹ ਵਾਲੇ ਸ਼ੋਅ ਦੇ ਵਿੱਚ ਵੀ ਦੇਖੀ ਸੀਗੀ, ਕਿਉਂਕਿ ਟਿਕਟਾਂ ਦਾ ਪਹਿਲੇ QR code ਉਹ ਜਿਹੜਾ ਹੈ ਉਹ ਈਮੇਲ ਤੇ ਆਉਂਦਾ ਹੈ ਤੇ ਉਸ ਤੋਂ ਬਾਅਦ ਜਿਹੜੇ ਬੈਂਡ ਮਿਲਦੇ ਉੱਤੇ ਵੀ QR code ਲੱਗਦਾ ਹੈ। ਤੇ ਕੁਝ ਕੁ ਲੋਕਾਂ ਨੇ ਇਹ ਵੀ ਪਤਾ ਲੱਗਿਆ ਵੀ ਉਹਨੂੰ ਫੇਕ ਬਣਾਤਾ ਤੇ ਜਦੋਂ ਐਂਟਰੀ ਕਰਨ ਜਾਂਦਾ ਬੰਦਾ ਤਾਂ ਉਦੋਂ ਸਕੈਨ ਨਹੀਂ ਹੁੰਦਾ ਤੇ ਉਹ ਪਤਾ ਲੱਗ ਜਾਂਦਾ ਵੀ ਇਹ ਫੇਕ ਹੈ।
ਇਸੇ ਕਰਕੇ ਸਾਡਾ ਜਿਹੜਾ ਵਾ ਲੋਕਾਂ ਨੂੰ ਜਾਗਰੂਕ ਕਰਨਾ ਜ਼ਰੂਰੀ ਹੈ ਵੀ ਕਿਸੇ ਤੋਂ ਆਨਲਾਈਨ ਜੇ ਕਿਸੇ ਪੇਜ ਦੇ ਉੱਤੋਂ ਤੁਹਾਨੂੰ ਕੋਈ ਟਿਕਟਾਂ ਦੀ ਆਫਰ ਜਾਂ ਕੋਈ ਐਡਵਰਟਾਈਜ਼ਮੈਂਟ ਹੈਗੀ ਹੈ, ਉਹਨਾਂ ਨਾਲ ਕੰਟੈਕਟ ਕਰਕੇ ਟਿਕਟਾਂ ਨਾ ਲੈਣ। ਇਹ ਟਿਕਟਾਂ ਜਿਹੜੀਆਂ ਉਹ ਇਸ ਤਰ੍ਹਾਂ ਫਰਜ਼ੀ QR code ਰਾਹੀਂ ਵੀ ਤੁਹਾਨੂੰ ਵੇਚੀਆਂ ਜਾ ਸਕਦੀਆਂ ਤੇ ਤੁਸੀਂ ਇੱਕ ਤਰ੍ਹਾਂ ਦੀ ਠੱਗੀ ਦਾ ਸ਼ਿਕਾਰ ਹੋ ਸਕਦੇ ਹੋ।
ਅੱਜ 31 ਦਸੰਬਰ ਲੁਧਿਆਣਾ ਦੇ ਵਿੱਚ Diljit Dosanjh ਦਾ ਡੀਲੂਮੀਨਾਟੀ ਦਾ ਗ੍ਰੈਂਡ ਫਾਈਨਲ ਹੋਣ ਜਾ ਰਿਹਾ ਹੈ। ਪਿਛਲੇ 10 ਦਿਨ ਤੋਂ ਅਸੀਂ ਲਗਾਤਾਰ ਦੇਖ ਰਹੇ ਹਾਂ ਕਿ Diljit Dosanjh ਦੀ ਜਿਹੜੀਆਂ ਸ਼ੋਅ ਦੀਆਂ ਟਿਕਟਾਂ ਨੇ, ਉਹ ਤਾਂ 5-10 ਮਿੰਟ 'ਚ ਵਿਕ ਜਾਂਦੀਆਂ ਨੇ, ਲੇਕਿਨ 10 ਦਿਨ ਲਗਾਤਾਰ ਹੈ ਜਿਹੜਾ ਉਹ ਲੋਕ ਟਿਕਟਾਂ ਦੀ ਬਲੈਕ ਮਾਰਕੀਟਿੰਗ ਕਰਦੇ ਰਹੇ ਨੇ। ਇਸ ਤੋਂ ਬਾਅਦ ਇੱਕ ਨਵਾਂ ਫਰਾਡ ਹੋਣਾ ਜਿਹੜਾ ਸਾਡੇ ਸਾਹਮਣੇ ਆ ਰਿਹਾ ਸੋਸ਼ਲ ਮੀਡੀਆ ਤੇ, ਉੱਥੇ ਲੋਕ ਕਹਿ ਰਹੇ ਨੇ ਅਗਰ ਤੁਸੀਂ Diljit Dosanjh ਨੂੰ ਮਿਲਣਾ ਹੈ, ਮੀਟ ਐਂਡ ਗਰੀਟ, ਤਾਂ ਸਾਨੂੰ 50,000 ਜਾਂ 60,000 ਰੁਪਈਆ ਦਿਓ ਤਾਂ ਤੁਹਾਡੀ ਅਸੀਂ ਮੀਟਿੰਗ ਕਰਵਾਵਾਂਗੇ। ਉਸ ਤੋਂ ਪਹਿਲੇ ਉਹ ਪੈਸੇ ਵੀ ਲੈ ਰਹੇ ਨੇ। ਇਹ ਸਭ ਜਿਹੜਾ ਟਿਕਟਾਂ ਦੀ ਬਲੈਕ ਮਾਰਕੀਟਿੰਗ ਹੋਈ ਹੈ ਜਾਂ ਮੀਟ ਐਂਡ ਗਰੀਟ ਦੀ ਕੀ ਸੱਚਾਈ ਹੈ, ਅਸੀਂ ਇਹਦੇ ਬਾਰੇ ਗੱਲਬਾਤ ਕਰਾਂਗੇ Ludhiana SHO cyber crime inspector Jatinder ji ਨਾਲ। ਜਤਿੰਦਰ ਜੀ, ਸੋਸ਼ਲ ਮੀਡੀਆ ਤੁਸੀਂ ਦੇਖ ਰਹੇ ਹੋਵੋਗੇ, ਜਦੋਂ ਸਕਰੋਲ ਕਰੀਦਾ ਇੰਸਟਾਗ੍ਰਾਮ ਜਾਂ ਫੇਸਬੁੱਕ ਤੇ ਜਾਂ WhatsApp ਦੇ ਸਟੇਟਸ ਤੇ, ਤਾਂ ਇੱਕੋ ਚੀਜ਼ ਦਿਖ ਰਹੀ ਹੈ ਵੀ ਦਿਲਜੀਤ ਦੀ ਆਹ ਟਿਕਟ ਅਵੇਲੇਬਲ ਹੈ, ਗੋਲਡ ਵਾਲੀ, ਫੈਨ ਪਿਟ ਵਾਲੀ, ਸਿਲਵਰ ਵਾਲੀ, ਤੇ ਜੋ ਬੇਸ ਪ੍ਰਾਈਸ ਹੈ ਉਹ ਤੋਂ 10-10 ਹਜ਼ਾਰ ਵੱਧ ਵੀ ਮਿਲ ਰਹੀਆਂ ਨੇ। ਤੇ ਉਹ ਤਾਂ ਤੁਸੀਂ ਲਗਾਤਾਰ ਸ਼ਾਇਦ ਦੇਖਿਆ ਵੀ ਹੋਊਗਾ, ਧਿਆਨ 'ਚ ਵੀ ਆਇਆ। ਤੇ ਅੱਜ ਇੱਕ ਨਵਾਂ ਫਰਾਡ ਵੀ ਚੱਲ ਰਿਹਾ ਮੀਟ ਐਂਡ ਗ੍ਰੀਟ ਵਾਲਾ, ਤਾਂ ਇਹ ਸਭ ਤੁਹਾਡੇ ਧਿਆਨ 'ਚ ਹੈ, ਤੁਸੀਂ ਦੇਖਿਆ ਜੀ?
ਬਿਲਕੁਲ ਜੀ, ਪਹਿਲਾਂ ਤਾਂ ਦੇਖੋ ਮੈਂ ਜਿੰਨੇ ਵੀ ਦਰਸ਼ਕ ਜਿਹੜੇ ਆ ਉਹ ਆਪਣੇ Diljit Dosanjh ਜੀ ਦਾ ਕਨਸਰਟ ਦੇਖਣ ਜਾ ਰਹੇ ਆ ਜਾਂ ਜਿਹੜੀਆਂ ਟਿਕਟਾਂ ਜਿਨ੍ਹਾਂ ਨੂੰ ਅਵੇਲੇਬਲ ਨਹੀਂ ਹੈਗੀਆਂ, ਜਿਹੜੇ ਆਨਲਾਈਨ ਸਰਚ ਕਰ ਰਹੇ ਆ, ਉਹਨਾਂ ਨੂੰ ਵੀ ਅਵੇਅਰ ਕਰਨਾ ਕਿ ਸੋਸ਼ਲ ਮੀਡੀਆ ਤੇ ਬਹੁਤ ਸਾਰੇ ਇਸ ਤਰ੍ਹਾਂ ਦੇ ਲੋਕ ਜਿਹੜੇ ਆ ਜਿਹੜੀਆਂ ਟਿਕਟਾਂ ਵੱਧ ਰੇਟ ਦੇ ਵਿੱਚ ਆਫਰ ਕਰ ਰਹੇ ਸੀ, ਪਰ ਉਹਨਾਂ ਦਾ ਮਕਸਦ ਇਹੀ ਸੀ ਵੀ ਟਿਕਟਾਂ ਲੈ ਕੇ ਅਸੀਂ ਉਹਦੇ ਚੋਂ ਕੁਝ ਕਮਾਈ ਕਰ ਲਾਂਗੇ।
ਜੀ
ਬਹੁਤ ਸਾਰੇ ਨੰਬਰ ਆਫ ਪਰਸਨਸ ਅਸੀਂ ਜਿਹੜੇ ਆ ਉਹ ਵੈਰੀਫਾਈ ਕੀਤੇ ਆ, ਪਰ ਬਹੁਤ ਇਹਦੇ ਤੇ ਇੱਕ ਇਹ ਵੀ ਰੁਝਾਨ ਜਿਹੜਾ ਦੇਖਣ ਨੂੰ ਮਿਲ ਰਿਹਾ ਵੀ ਬਹੁਤ ਸਾਰੇ ਇਹ ਇਸ ਤਰ੍ਹਾਂ ਦੀ ਠੱਗੀ ਵੀ ਹੋ ਸਕਦੀ ਆ ਦਰਸ਼ਕਾਂ ਦੇ ਨਾਲ ਵੀ। ਤਾਂ ਕਿ ਜਿਹੜੇ ਲੋਕਾਂ ਦੇ QR code ਦਾ ਵੀ ਇੱਕ ਸਾਹਮਣੇ ਆਇਆ ਵੀ ਉਹ ਕੋਈ ਫਰਜ਼ੀ QR code ਨਾ ਕ੍ਰੀਏਟ ਕਰਕੇ ਉਹਨਾਂ ਨਾਲ ਕੋਈ ਠੱਗੀ ਨਾ ਕਰਨ।
ਜੀ
ਇਸ ਤਰ੍ਹਾਂ ਦੇ ਦੋ ਤਿੰਨ ਕੇਸ ਵੀ ਰਿਪੋਰਟ ਹੋਏ ਆ। ਤੇ ਮੇਰੀ ਸਾਰੇ ਦਰਸ਼ਕਾਂ ਨੂੰ ਅਪੀਲ ਹੈਗੀ ਹੈ ਵੀ ਤੁਸੀਂ ਕਿਤੋਂ ਵੀ ਜੇ ਤੁਸੀਂ ਜੈਨੂਅਨ ਜ਼ੋਮੈਟੋ ਦੀ ਆਪਣੀ ਜਿਹੜੀ ਦੱਸੀ ਗਈ ਸਾਈਟ ਤੇ ਜਾ ਕੇ ਤੁਸੀਂ ਟਿਕਟਾਂ ਜੇ ਪਰਚੇਜ਼ ਕੀਤੀਆਂ ਤੇ ਉਹੀ ਅਵੇਲ ਕਰੋ।
ਜੀ
ਕਿਸੇ ਅਨਨੋਨ ਬੰਦੇ ਤੋਂ ਜਾਂ ਆਨਲਾਈਨ ਕਿਸੇ ਵੀ ਇੰਸਟਾਗ੍ਰਾਮ ਜਾਂ ਫੇਸਬੁੱਕ ਪੇਜ ਤੇ ਜਾ ਕੇ ਵੱਧ ਪੈਸਿਆਂ ਦੇ ਵਿੱਚ ਟਿਕਟਾਂ ਨਾ ਪਰਚੇਜ਼ ਕਰੋ। ਤੁਹਾਡੇ ਨਾਲ ਸਾਈਬਰ ਠੱਗੀ ਹੋ ਸਕਦੀ ਹੈ। ਇਹ ਤੁਹਾਨੂੰ ਅਲਿਓਰ ਕਰਕੇ ਤੁਹਾਡੇ ਕੋਲ ਵੱਧ ਪੈਸੇ ਲੈਣ ਦੇ ਚੱਕਰ ਵਿੱਚ, ਜਾਂ ਫਿਰ ਜਿਹੜੀ ਆ ਤੁਸੀਂ ਹੁਣ ਦੱਸੀ ਹੈ ਇੱਕ Diljit Dosanjh ਜੀ ਦੀ ਇੱਕ meet ਐਂਡ ਗ੍ਰੀਟ ਦੀ ਹੈ, ਇਹ ਵੀ ਇੱਕ ਸਾਈਬਰ ਠੱਗੀ ਕਰਨ ਦਾ ਹੀ ਇੱਕ ਤਰੀਕਾ ਆ।
ਜੀ Meet and greet ਵਾਲੀ।
ਤਾਂ ਜੋ ਉਹ
ਇੰਸਪੈਕਟਰ ਸਾਹਿਬ, ਮੈਂ ਇਹ ਪੁੱਛਣਾ, ਇਹ ਤੁਸੀਂ ਮੋਡਸ ਆਪਰੈਂਡੀ ਚੈੱਕ ਕੀਤਾ? ਮੈਂ ਜਦੋਂ ਦੇਖਿਆ ਤਾਂ ਉੱਥੇ ਇੱਕ ਮੈਨੂੰ ਫੇਸਬੁੱਕ ਤੇ ਸਟੇਟਸ ਪਾਇਆ ਲਿਆ, ਉਹ ਕਹਿੰਦੇ ਅਗਰ ਤੁਸੀਂ Diljit Dosanjh ਨੂੰ ਹੋਟਲ ਦੇ ਵਿੱਚ ਮਿਲਣਾ ਚਾਹੁੰਦੇ ਹੋ ਤਾਂ 2 ਮਿੰਟ ਦੀ ਮੀਟਿੰਗ ਦੇ 50,000 ਰੁਪਏ ਹੈ ਤੇ 6 ਮਿੰਟ ਦੀ ਮੀਟਿੰਗ ਦੇ 75,000 ਰੁਪਏ ਹੈ। ਤੇ ਜਦੋਂ ਮੈਂ ਉਹਨਾਂ ਨੂੰ ਕਾਲ ਕੀਤੀ ਤਾਂ ਉਹਨਾਂ ਨੇ ਇਹ ਕਿਹਾ ਵੀ ਹਾਂ, ਅਸੀਂ ਤੁਹਾਡੀ ਮੀਟਿੰਗ ਕਰਾ ਦਿੰਦੇ ਹਾਂ, ਤੁਸੀਂ ਸਾਨੂੰ ਐਡਵਾਂਸ ਪਾਓ। ਤੁਹਾਡੇ ਕੋਈ ਨੋਟਿਸ 'ਚ ਇਹੋ ਜਿਹੀ ਗੱਲ ਆਈ?
ਨਹੀਂ, ਦੇਖੋ, ਮੈਂ ਇਹ ਕਰ ਰਿਹਾ ਸੀ, ਮੋਨੀਟਰ ਕਰ ਰਿਹਾ ਸੀ, ਪਰ ਇਹ ਹੁਣੇ ਹੀ ਸਾਨੂੰ ਜਿਹੜਾ ਵਾ ਆਮ ਲੋਕਾਂ ਨੂੰ, ਲੁਧਿਆਣਾ ਵਾਸੀਆਂ ਨੂੰ ਅਵੇਅਰ ਕਰਨਾ ਜ਼ਰੂਰੀ ਹੈ ਵੀ ਉਹ ਤੁਹਾਨੂੰ ਐਡਵਾਂਸ ਵਿੱਚ ਤੁਹਾਨੂੰ ਕਿਸੇ ਗੂਗਲ ਪੇ ਰਾਹੀਂ ਪੈਸੇ ਪਾਉਣ ਨੂੰ ਕਹਿ ਸਕਦੇ ਆ। ਬਿਲਕੁਲ ਵੀ ਇਸ ਤਰ੍ਹਾਂ ਦੀ ਕੋਈ ਟ੍ਰਾਂਜੈਕਸ਼ਨ ਨਾ ਕਰਿਓ। ਇਹ ਤੁਹਾਡੇ ਨਾਲ ਇੱਕ ਠੱਗੀ ਕਰਨ ਦਾ ਮੋਡਸ ਆਪਰੈਂਡੀ ਹੈਗਾ। ਤੁਹਾਡੇ ਨਾਲ Diljit Dosanjh ਦੀ ਮੁਲਾਕਾਤ ਕਰਾਉਣ ਦਾ ਕਹਿ ਕੇ ਤੁਹਾਡੇ ਨਾਲ ਠੱਗੀ ਕੀਤੀ ਜਾ ਸਕਦੀ ਹੈ ਤੇ ਤੁਸੀਂ ਠੱਗੀ ਦਾ ਸ਼ਿਕਾਰ ਹੋ ਸਕਦੇ ਹੋ। ਤੇ ਇਮੀਡੀਏਟ ਇਸ ਤਰ੍ਹਾਂ ਦੇ ਜਿਹੜੇ ਕੋਈ ਹੈਗੀ ਸਾਈਟ ਆ, ਉਹ ਸਾਡੇ ਧਿਆਨ 'ਚ ਲਿਆਓ ਤਾਂ ਜੋ ਇਸ ਤਰ੍ਹਾਂ ਦੇ ਅਸੀਂ ਸ਼ਰਾਰਤੀ ਵਿਅਕਤੀ ਨੂੰ ਟਰੇਸ ਕਰਕੇ ਉਹਦੇ ਖਿਲਾਫ ਜੋ ਵੀ ਹੈ ਕਾਨੂੰਨੀ ਕਾਰਵਾਈ ਕਰੀਏ।
ਇੰਸਪੈਕਟਰ ਸਾਹਿਬ, ਜਿਹੜੇ ਲੋਕ ਸਟੇਟਸ ਪਾ ਰਹੇ ਸੀਗੇ ਵੀ ਜਿਹੜੀ ਟਿਕਟ ਅਗਰ ਸਪੋਜ਼ ਫੈਨ ਪਿਟ ਦੀ ਗੱਲ ਕਰੀਏ ਤਾਂ 16,000 ਰੁਪਏ ਦੀ ਟਿਕਟ ਹੈ ਤੇ ਉਹ ਜੋ 18,000, 20,000 ਜਾਂ 25 ਤੱਕ ਵੇਚ ਰਹੇ, ਇਹ ਹੈ ਇਲੀਗਲ ਹੈ?
ਨਹੀਂ, ਬਿਲਕੁਲ ਜੀ, ਇਸ ਤਰ੍ਹਾਂ ਦਾ ਕੁਝ ਵੀ ਲੀਗਲ ਨਹੀਂ ਹੈਗਾ, ਕਿਉਂਕਿ ਜਿਹੜੇ ਇਹ ਸਾਰੀਆਂ ਟਿਕਟਾਂ ਦੀ ਜੋ ਵੀ ਪਰਚੇਜ਼ਿੰਗ ਹੋਈ ਆ, ਉਹਨਾਂ ਦੇ ਜ਼ੋਮੈਟੋ ਦੇ ਥਰੂ ਜਿਹੜੇ ਉਹਨਾਂ ਦੇ ਸਰਟੀਫਾਈਡ ਜਾਂ ਜਿਹੜੀ ਮਾਨਤਾ ਦਿੱਤੀ ਗਈ ਸੀ ਟਿਕਟਾਂ ਵੇਚਣ ਦੀ, ਉਹਨਾਂ ਦੇ ਥਰੂ ਹੀ ਪਰਚੇਜ਼ ਹੋਈ ਹੈ।
ਜੀ
ਕੋਈ ਵੀ ਬੰਦਾ ਇਸ ਤਰ੍ਹਾਂ ਜਿਹੜੀ ਆ ਉਹ ਟਿਕਟਾਂ ਆਪਣੇ ਤੌਰ ਤੇ ਨਹੀਂ ਵੇਚ ਸਕਦਾ।
ਤੁਸੀਂ ਫਿਰ ਬੰਦੇ ਕੋਈ ਆਇਡੈਂਟੀਫਾਈ ਕੀਤੇ ਜਿਨ੍ਹਾਂ ਨੇ ਸਟੇਟਸ ਪਾਏ ਹੋਏ ਸੀਗੇ?
ਕਾਫੀ ਕਾਫੀ ਬੰਦਿਆਂ ਨੂੰ ਅਸੀਂ ਵੈਰੀਫਾਈ ਕੀਤਾ ਜੀ, ਪਰ ਉਹ ਜ਼ਿਆਦਾਤਰ ਜਿਹੜੇ ਆ ਇਨਫਲੂਐਂਸਰ ਸੀਗੇ, ਜਿਨ੍ਹਾਂ ਨੇ ਕਿਸੇ ਨਾ ਕਿਸੇ ਤੋਂ ਆਨਲਾਈਨ ਹੀ ਕੰਟੈਕਟ ਕਰਕੇ ਸਿਰਫ ਉਹਨਾਂ ਦੀ ਐਡਵਰਟਾਈਜ਼ਮੈਂਟ ਸ਼ੇਅਰ ਕੀਤੀ ਹੈ।
ਅੱਛਾ ਜੀ।
ਉਹਨਾਂ ਕੋਲ ਖੁਦ ਟਿਕਟਾਂ, ਉਹਨਾਂ ਕੋਲ ਟਿਕਟਾਂ ਹੋਣੀਆਂ ਵੀ ਨਹੀਂ ਪਾਈਆਂ ਗਈਆਂ।
ਜੀ
ਇਸ ਕਰਕੇ ਇਹ ਬਹੁਤ ਜ਼ਰੂਰੀ ਹੈ ਵੀ ਆਮ ਲੋਕ ਜਿਹੜੇ ਆ ਅਵੇਅਰ ਰਹਿਣ, ਤਾਂ ਜੋ ਜੇ ਕੋਈ ਇਸ ਤਰ੍ਹਾਂ ਦੀ, ਕਿਉਂਕਿ ਚੰਡੀਗੜ੍ਹ ਪੁਲਿਸ ਵਿੱਚੋਂ ਵੀ ਅਸੀਂ ਥੋੜ੍ਹਾ ਜਿਹਾ ਅਸੀਂ ਉੱਧਰੋਂ ਸੁਝਾਅ ਲਿਆ ਵੀ ਇਸ ਤਰ੍ਹਾਂ ਦੀ ਉੱਥੇ ਵੀ ਜਿਹੜਾ ਵਾ ਉਹ ਠੱਗੀ ਦਾ ਇੱਕ ਨਵਾਂ ਮੋਡਸ ਆਪਰੈਂਡੀ ਸ਼ੁਰੂ ਹੋਇਆ ਸੀ, ਬਹੁਤ ਲੋਕਾਂ ਨਾਲ ਉੱਥੇ ਠੱਗੀ ਹੋਈ ਸੀਗੀ, ਤਾਂ ਜੋ ਲੁਧਿਆਣਾ ਵਾਸੀ ਇਸ ਤਰ੍ਹਾਂ ਦੀ ਠੱਗੀ ਤੋਂ ਬਚ ਸਕਣ।
ਜੀ।
ਇਸ ਕਰਕੇ ਸਾਡਾ ਸੋਸ਼ਲ ਮੀਡੀਆ ਵੀ ਤੇ ਸਾਡੀਆਂ ਟੀਮ ਜਿਹੜੀ ਆ ਉਹ ਸਾਰੀ ਇਹਨਾਂ ਦੀ ਤਿੱਖੀ ਨਜ਼ਰ ਰੱਖੀ ਹੋਈ ਹੈ। ਸੀਨੀਅਰ ਅਫਸਰਾਂ ਦੇ ਹੁਕਮਾਂ ਦੇ ਨਾਲ ਅਸੀਂ ਜਿਹੜਾ ਵਾ ਇਹ ਸਾਰੀਆਂ ਚੀਜ਼ਾਂ ਨੂੰ ਮੋਨੀਟਰ ਕਰ ਰਹੇ ਹਾਂ, ਤੇ ਜੇ ਕੋਈ ਵਿਅਕਤੀ ਸਾਨੂੰ ਲੱਗਦਾ ਵਾਕਈ ਵੀ ਇਸ ਤਰ੍ਹਾਂ ਦਾ ਕੋਈ ਇਹਦਾ ਗਲਤ ਵਰਤੋਂ ਕਰ ਰਿਹਾ ਜਾਂ ਕੋਈ ਨਜਾਇਜ਼ ਫਾਇਦਾ ਚੱਕ ਰਿਹਾ, ਤੇ ਅਸੀਂ ਉਹਦੇ ਖਿਲਾਫ ਜੋ ਕਾਨੂੰਨ ਮੁਤਾਬਕ ਉਹ ਕਾਰਵਾਈ ਵੀ ਕਰਾਂਗੇ।
ਇੰਸਪੈਕਟਰ ਸਾਹਿਬ, ਇੱਕ ਤਾਂ ਹੋ ਗਈ ਜੀ ਬਲੈਕ ਮਾਰਕੀਟਿੰਗ, ਟਿਕਟਾਂ ਵੱਧ ਰੇਟ ਤੇ ਵੇਚੀਆਂ। ਦੂਜੀ ਗੱਲ ਅਸੀਂ ਚੰਡੀਗੜ੍ਹ ਵਾਲੇ ਸ਼ੋਅ ਦੇ ਵਿੱਚ ਵੀ ਦੇਖੀ ਸੀਗੀ, ਕਿਉਂਕਿ ਟਿਕਟਾਂ ਦਾ ਪਹਿਲੇ QR code ਉਹ ਜਿਹੜਾ ਹੈ ਉਹ ਈਮੇਲ ਤੇ ਆਉਂਦਾ ਹੈ ਤੇ ਉਸ ਤੋਂ ਬਾਅਦ ਜਿਹੜੇ ਬੈਂਡ ਮਿਲਦੇ ਉੱਤੇ ਵੀ QR code ਲੱਗਦਾ ਹੈ, ਤੇ ਕੁਝ ਕੁ ਲੋਕਾਂ ਨੇ ਇਹ ਵੀ ਪਤਾ ਲੱਗਿਆ ਵੀ ਉਹਨੂੰ ਫੇਕ ਬਣਾਤਾ, ਤੇ ਜਦੋਂ ਐਂਟਰੀ ਕਰਨ ਜਾਂਦਾ ਬੰਦਾ ਤਾਂ ਉਦੋਂ ਸਕੈਨ ਨਹੀਂ ਹੁੰਦਾ ਤੇ ਉਹ ਪਤਾ ਲੱਗ ਜਾਂਦਾ ਵੀ ਇਹ ਫੇਕ ਹੈ।
ਇਸੇ ਕਰਕੇ ਸਾਡਾ ਜਿਹੜਾ ਵਾ ਲੋਕਾਂ ਨੂੰ ਜਾਗਰੂਕ ਕਰਨਾ ਜ਼ਰੂਰੀ ਹੈ ਵੀ ਕਿਸੇ ਤੋਂ ਆਨਲਾਈਨ ਜੇ ਕਿਸੇ ਪੇਜ ਦੇ ਉੱਤੋਂ ਤੁਹਾਨੂੰ ਕੋਈ ਟਿਕਟਾਂ ਦੀ ਆਫਰ ਜਾਂ ਕੋਈ ਐਡਵਰਟਾਈਜ਼ਮੈਂਟ ਹੈਗੀ ਹੈ, ਉਹਨਾਂ ਨਾਲ ਕੰਟੈਕਟ ਕਰਕੇ ਟਿਕਟਾਂ ਨਾ ਲੈਣ। ਇਹ ਟਿਕਟਾਂ ਜਿਹੜੀਆਂ ਉਹ ਇਸ ਤਰ੍ਹਾਂ ਫਰਜ਼ੀ QR code ਰਾਹੀਂ ਵੀ ਤੁਹਾਨੂੰ ਵੇਚੀਆਂ ਜਾ ਸਕਦੀਆਂ ਤੇ ਤੁਸੀਂ ਇੱਕ ਤਰ੍ਹਾਂ ਦੀ ਠੱਗੀ ਦਾ ਸ਼ਿਕਾਰ ਹੋ ਸਕਦੇ ਹੋ।
ਤੇ ਹੁਣ ਜਿਹੜੇ ਅੱਜ ਲੋਕ ਉੱਥੇ ਐਂਟਰੀ ਕਰਨਗੇ ਉਹ 5-6 ਘੰਟੇ ਬਾਅਦ, ਤੇ ਅਗਰ ਉਹਨਾਂ ਦਾ ਉੱਥੇ ਐਂਟਰੀ QR code fake ਨਿਕਲਦਾ, ਫਿਰ ਕੀ ਕਾਰਵਾਈ ਹੋ ਸਕਦੀ ਹੈ ਇਸ ਮਾਮਲੇ 'ਚ?
ਫਿਰ ਦੇਖੋ ਜੀ, ਫਿਰ ਇਹਦਾ ਮਤਲਬ ਵੀ ਉਹਨਾਂ ਨੇ ਕੋਈ ਇਸ ਤਰ੍ਹਾਂ ਦੇ ਕਿਸੇ ਅਨਆਥੋਰਾਈਜ਼ਡ ਪਰਸਨ ਤੋਂ, ਜੋ ਬੰਦੇ ਨੂੰ ਅਧਿਕਾਰਤ ਨਹੀਂ ਸੀਗਾ, ਉਹਦੇ ਕੋਲ ਟਿਕਟ ਲਈ ਹੈ, ਤੇ ਜੇ ਕਿਸੇ ਤੋਂ ਟਿਕਟ ਲਈ ਹੈ ਕਿਸੇ ਬੰਦੇ ਦੇ ਖਿਲਾਫ ਉਹ ਸਾਡੇ ਕੋਲ ਕੋਈ ਦਰਖਾਸਤ ਦਿੰਦੇ ਤੇ ਅਸੀਂ ਜ਼ਰੂਰ ਉਹਦੇ ਖਿਲਾਫ ਕਾਰਵਾਈ ਕਰਾਂਗੇ ਜਾਂ ਸਾਡੇ ਧਿਆਨ 'ਚ ਲਿਆਉਂਦੇ ਆ।
ਜੀ। ਕੋਈ ਹਜੇ ਤੱਕ ਤੁਹਾਡੇ ਕੋਲ ਆਇਆ ਵੀ ਇੰਨੇ ਸਾਡੇ ਖਿਲਾਫ ਉਹ ਵੀ ਕੋਈ ਇਦਾਂ ਦੇ ਕੇਸਿਸ ਸਾਹਮਣੇ ਆਏ ਤੁਹਾਡੇ ਕੋਲ ਹਜੇ ਤੱਕ?
ਨਹੀਂ, ਇਸ ਤਰ੍ਹਾਂ ਦਾ ਹਜੇ ਤੱਕ ਸਾਡੇ ਧਿਆਨ ਵਿੱਚ ਕਿਸੇ ਸਿੱਧੇ ਤੌਰ ਤੇ ਕਿਸੇ ਵੀ ਬੰਦੇ ਨੇ ਧਿਆਨ 'ਚ ਨਹੀਂ ਲਿਆਂਦਾ।
ਜੀ। ਉਹ ਸ਼ਾਇਦ ਐਂਟਰੀ ਟਾਈਮ ਪਤਾ ਲੱਗੇਗਾ ਵੀ ਫੇਕ ਨਿਕਲ।
ਬਿਲਕੁਲ, ਜਦੋਂ ਐਂਟਰੀ ਹੋਊਗੀ ਜਾਂ ਕਿਸੇ ਨਾਲ ਕੋਈ ਇਸ ਤਰ੍ਹਾਂ ਦਾ ਕੋਈ ਇਨਸੀਡੈਂਟ ਹੋਊਗਾ ਤਾਂ ਜ਼ਰੂਰ ਸਾਡੇ ਧਿਆਨ 'ਚ ਲਿਆਵੇ।
ਜੀ। ਕੀ ਕਾਨੂੰਨ ਦੇ ਮੁਤਾਬਿਕ ਕੀ ਸਜ਼ਾ ਬਣਦੀ ਹੈ, ਕੀ ਪ੍ਰੋਵੀਜ਼ਨਸ ਨੇ?
ਦੇਖੋ, ਜੇ ਕੋਈ ਫੇਕ ਕੋਈ ਆਇਡੈਂਟੀਟੀ ਕ੍ਰੀਏਟ ਕਰਕੇ ਤੇ IT act ਦੇ ਅਧੀਨ ਵੀ ਅਸੀਂ ਉਹਦੇ ਤੇ ਕਾਰਵਾਈ ਕਰ ਸਕਦੇ ਹਾਂ, ਕਿਉਂਕਿ ਉਹਨੇ ਇੱਕ ਤਰ੍ਹਾਂ ਦੀ ਫਰਜ਼ੀ ਪੇਮੈਂਟ ਦਾ ਮੋਡ ਤਿਆਰ ਕਰਕੇ ਉਹਨਾਂ ਕੋਲ ਪੇਮੈਂਟ ਲਈ ਹੈ, ਤੇ ਇਹਦੇ ਵਿੱਚ ਵੀ ਜਿਹੜੀ ਫਰਾਡੂਲੈਂਟਲੀ ਕੋਈ ਧੋਖਾਧੜੀ ਕਰਨ ਦੀ ਵੀ ਜਿਹੜੀ ਹੈ ਉਹ ਕਾਰਵਾਈ ਹੋ ਸਕਦੀ ਹੈ।
ਜੀ ਜੀ। ਠੀਕ ਹੈ ਜੀ, ਬਹੁਤ ਧੰਨਵਾਦ ਸਮਾਂ ਦੇਣ ਲਈ। ਤਾਂ ਇਹ ਸਨ SHO cyber crime inspector Jatinder Singh, ਜਿਨ੍ਹਾਂ ਨੇ ਦੱਸਿਆ ਵੀ ਜੇ ਅਸੀਂ ਬਿਲਕੁਲ ਉਹਨਾਂ ਤੇ ਨਜ਼ਰ ਰੱਖੀ ਹੋਈ ਹੈ ਜਿਨ੍ਹਾਂ ਨੇ ਟਿਕਟਾਂ ਬਲੈਕ ਕਰਕੇ ਵੱਧ ਰੇਟ ਤੇ ਵੇਚੀਆਂ ਜਾਂ ਕਈਆਂ ਨੇ ਹੋ ਸਕਦਾ ਫੇਕ QR ਵੀ ਜਿਹੜੇ ਕੋਡ ਹੈ। ਇਸ ਕਰਕੇ ਜਿਹੜੇ ਲੋਕ ਅੱਜ ਉੱਥੇ ਪਹੁੰਚਣਗੇ, ਇਹ ਪਤਾ ਲੱਗੇਗਾ ਵੀ ਅਗਰ ਉਹਨਾਂ ਨੇ ਕਿਸੇ ਇਲੀਗਲ ਬੰਦੇ ਤੋਂ ਟਿਕਟਾਂ ਪਰਚੇਜ਼ ਕੀਤੀਆਂ ਨੇ, ਕਿਤੇ ਉਹ ਉਹਨਾਂ ਨੂੰ ਫੇਕ QR code ਤਾਂ ਨਹੀਂ ਮਿਲ ਗਿਆ। ਤੇ ਇੱਕ ਹੋਰ ਜਿਹੜੀ ਇਹਨਾਂ ਨੇ ਇੰਪੋਰਟੈਂਟ ਗੱਲ ਦੱਸੀ ਹੈ ਵੀ ਜਿਹੜਾ ਮੀਟ ਐਂਡ ਗਰੀਟ ਦਾ ਜਿਹੜਾ ਇੱਕ ਮੈਸੇਜ ਚੱਲ ਰਿਹਾ ਹੈ ਵੀ ਅਗਰ ਤੁਸੀਂ Diljit Dosanjh ਨੂੰ ਮਿਲਣਾ ਚਾਹੁੰਦੇ ਹੋ ਤਾਂ 50,000 ਰੁਪਇਆ ਦਿਓ, ਤਾਂ ਉਹ ਵੀ ਇਹਨਾਂ ਨੇ ਦੱਸਿਆ ਕਿ ਜਿਹੜਾ ਬਿਲਕੁਲ ਟੋਟਲੀ ਫੇਕ ਹੈ ਤੇ ਲੋਕ ਜਿਹੜੇ ਹੈ ਅਵੇਅਰ ਰਹਿਣ। ਤਾਂ ਉਮੀਦ ਕਰਦੇ ਹਾਂ ਜਿਹੜਾ ਤੁਸੀਂ Diljit Dosanjh ਦਾ ਕੰਸਰਟ ਦੇਖਣ ਜਾਓਗੇ, ਤੁਸੀਂ ਉੱਥੇ ਖੂਬ ਇੰਜੋਏ ਕਰੋਗੇ। ਬਹੁਤ ਬਹੁਤ ਧੰਨਵਾਦ।